ਇਹ ਤੀਹ ਪੈਂਤੀ ਹਜ਼ਾਰ ਦੀ ਤੁਹਾਨੂੰ ਪਤਾ ਮਿਲਦੀ ਹੈ, ਬਸ ਸਕਰੈਚ ਵਾਲੀ ਆ, ਡੱਬਾ ਬੰਦ ਹੈ, ਨਵੀਂ ਆ, ਸਾਰਾ ਕੁਝ ਓਕੇ ਦੀ ਰਿਪੋਰਟ ਹੈ। ਇਹਦਾ ਕੀ ਰੇਟ ਰਹੂਗਾ ਵੀਰੇ?
ਇਹ ਤੇਰਾਂ ਹਜ਼ਾਰ ਦੀ ਦੇ ਦਾਂਗੇ।
ਲੈ ਵੀ ਬਾਈ ਕਹਿੰਦਾ ਇਹ ਦੇ ਦਾਂਗੇ ਆਪਾਂ ਤੇਰਾਂ ਹਜ਼ਾਰ ਦੀ, ਕਿਹੜੀ ਮਰਜ਼ੀ ਛਾਂਟੀ ਮਾਰ ਕੇ ਲੈ ਜਾਓ। ਲਓ ਵੀ ਦੋਸਤੋ, ਸਕਰੈਚ ਵਾਲੀਆਂ ਵਾਸ਼ਿੰਗ ਮਸ਼ੀਨਾਂ ਆ ਗਈਆਂ। ਜਿੰਨੇ ਵੀ ਭਰਾ ਆਪਣੇ ਵੀਡੀਓ ਦੇਖ ਰਿਹਾ, ਉਸ ਤੋਂ ਪਹਿਲਾਂ ਇੱਕ ਤਾਂ ਐਡਰੈਸ ਸਮਝ ਲਓ ਤੇ ਸਟਾਕ ਆ ਗਿਆ ਕਿੰਨਾ ਕੋਲ ਹੈ, ਕੀ ਗੱਲਬਾਤ ਹੈ, ਸਾਰੀ ਗੱਲਬਾਤ ਕਰਾਂਗੇ। ਪਹਿਲਾਂ ਤਾਂ ਭਰਾ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਇੱਕ ਵਾਰੀ ਜਿੰਨੇ ਭਰਾ ਦੇਖ ਰਹੇ ਨੇ, ਕੋਈ ਵਾਸ਼ਿੰਗ ਮਸ਼ੀਨ ਲੈਣ ਨੂੰ ਫਿਰਦਾ, ਡੱਬਾ ਬੰਦ ਮਸ਼ੀਨਾਂ ਹੋਣਗੀਆਂ ਆ ਜਿਹੜਾ ਮੈਂ ਤੁਹਾਨੂੰ ਅੰਦਰ ਸਟਾਕ 'ਚ ਦਿਖਾਇਆ। ਕੀ ਰੇਟ ਪ੍ਰਾਈਸ ਰਹੂਗਾ, ਜੇ ਨਵੀਂ ਦਾ ਰੇਟ ਗੱਲ ਕਰੋਗੇ ਉਹ ਵੀ ਦੱਸ ਦੇਣਾ, ਕੰਪੇਅਰ ਵੀ ਕਰੂੰਗਾ। ਸਭ ਤੋਂ ਪਹਿਲਾਂ ਤਾਂ ਵੀਰੇ ਆਪਣਾ ਜਿਹੜਾ ਐਡਰੈਸ ਪੈਂਦਾ ਪ੍ਰੋਪਰ, ਕਿਸੇ ਨੇ ਉਰੇ ਆਉਣਾ ਹੋਵੇ, ਕਿਉਂਕਿ ਫੋਨ ਆਉਣਗੇ ਬਹੁਤ ਜ਼ਿਆਦਾ, ਫਿਰ ਉਹ ਐਂ ਕਹਿ ਦੇਣਗੇ ਯਾਰ ਬਾਈ ਯਾਰ ਤੁਸੀਂ ਫੋਨ ਨਹੀਂ ਚੁੱਕ ਰਹੇ ਹਨਾ, ਤਾਂ ਕਰਕੇ ਆਪਾਂ ਐਡਰੈਸ ਸਮਝਾ ਦਿੰਦੇ ਹਾਂ ਵੀ ਐਡਰੈਸ ਜੇ ਕਿਸੇ ਨੇ ਉਰੇ ਆਉਣਾ ਹੋਵੇ ਤਾਂ ਕਿੱਥੋਂ ਦੇ ਆ ਜਾਣਾ, ਨੇੜੇ ਕੀ ਪੈਂਦਾ।
ਠੀਕ ਹੈ ਜੀ। ਠੀਕ ਹੈ ਜੀ। ਨੇੜੇ ਨਾਨਕ ਵਾਲਾ ਚੌਂਕ ਤੋਂ ਜਦੋਂ ਆਪਾਂ ਵੀਰੇ ਹਰੀਪੁਰੇ ਨੂੰ ਜਾਂਦੇ ਹਾਂ, ਉਹਦੇ ਬਾਬੇ ਪੀਰ ਦੀ ਦਰਗਾਹ ਆਉਂਦੀ ਆ, ਉਹ ਦਰਗਾਹ ਦੇ ਨਾਲ ਰੈਮਸਨ ਹੋਟਲ ਆ, ਉਹਦੇ ਦਰਗਾਹ ਦੇ ਨਾਲ ਹੀ ਗਲੀ 'ਚ ਐਂਟਰ ਕਰਕੇ ਗੁਰੂ ਤੇਗ ਬਹਾਦਰ ਗਲੀ ਨੰਬਰ ਇੱਕ ਦਾ ਬੋਰਡ ਲੱਗਿਆ ਹੋਇਆ, ਉਹ ਗਲੀ 'ਚ ਐਂਟਰ ਕਰਕੇ ਆਪਣੀ ਬਿਜਲੀ ਦੀ ਦੁਕਾਨ ਹੈ ਜੀ ਐਸ ਸੈਣੀ।
ਹਾਂਜੀ, ਠੀਕ ਹੈ, ਹਾਂਜੀ ਠੀਕ ਹੈ। ਬਾਕੀ ਆਹ ਦੁਕਾਨ ਹੈ ਭਰਾ ਹੋਰਾਂ ਦੀ ਬਾਹਰ, ਗੁਰੂ ਤੇਗ ਬਹਾਦਰ ਹਨਾ ਵੀਰੇ, ਗਲੀ ਨੰਬਰ ਇੱਕ ਸੰਗਰੂਰ।
ਹਾਂਜੀ ਹਾਂ, ਇੱਕ ਜੀ ਰੈਮਸਨ ਹੋਟਲ ਦੇ ਸਾਹਮਣੇ।
ਠੀਕ ਹੈ ਜੀ, ਤੇ ਨਾਨਕੇ ਵਾਲਾ ਚੌਂਕ ਵੀ ਲਵੇ ਲੱਗਦਾ।
ਹਾਂਜੀ ਹਾਂ,
ਬਾਕੀ ਭਰਾ ਹੋਰਾਂ ਦਾ ਆਪਾਂ ਸਕਰੀਨ ਤੇ ਨੰਬਰ ਚਲਾ ਰੱਖਣਾ। ਹੁਣ ਆ ਜਾਓ ਅੰਦਰ, ਤੁਹਾਨੂੰ ਸਾਰਾ ਸਟਾਕ ਵੀ ਦਿਖਾ ਦਿੰਦੇ ਆ ਤੇ ਕੰਡੀਸ਼ਨ ਵਾਈਜ਼ ਕਿਵੇਂ ਆਉਣਗੇ ਸਾਰੀ ਗੱਲਬਾਤ ਕਰ ਲੈਂਦੇ ਆਪਾਂ ਜਿੰਨੇ ਵੀ ਦੇਖ ਰਹੇ ਹੋ। ਤੇ ਇਹ ਆਪਣੇ ਕੋਲ ਇੱਕ ਤਾਂ ਵੀਰੇ ਸਾਰੀਆਂ ਆਟੋਮੈਟਿਕ ਨੇ ਨਾ, ਫੁੱਲੀ ਆਟੋਮੈਟਿਕ ਆ।
ਹਾਂਜੀ ਹਾਂ,
ਮੈਂ ਤੁਹਾਨੂੰ ਜੇ ਗੱਲ ਕਰਾਂ, ਹਾਇਰ ਕੰਪਨੀ ਦੀ ਪਈ ਹੈ, ਜਿਹੜੀ ਕਿ ਆਪਾਂ ਕਹਿ ਦਿੰਦੇ ਵੀਰੇ ਫਰੰਟ ਲੋਡ ਹਨਾ, ਤੇ ਇਹਦੀ ਨਵੇਂ ਦੀ ਡੱਬਾ ਬੰਦ ਪੰਤਾਲੀ ਹਜ਼ਾਰ ਕੀਮਤ ਹੈਗੀ ਹੈ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂ। ਹੈਗੀ
ਤੁਸੀਂ ਸਾਰੇ ਸਿਆਣੇ ਹੋ, ਤੁਹਾਨੂੰ ਹੈ ਤਾਂ ਹੈਗੀ ਹੈ। ਹੁਣ ਇਹ ਨਵਾਂ ਪੀਸ ਹੈ, ਡੱਬਾ ਬੰਦ ਹੈ, ਇਹਦਾ ਕੁਝ ਨਹੀਂ ਵਿਗੜਿਆ ਹੁੰਦਾ ਵੀਰੇ। ਇਹਨੂੰ ਸਕਰੈਚ ਵਾਲੀ ਆਪਾਂ ਕਿਉਂ ਕਹਿੰਦੇ ਹੁੰਦੇ ਆ?
ਬਈ, ਮਤਲਬ ਕਿ ਡੱਬੇ 'ਚ ਕਈ ਵਾਰ ਬਾਹਰ ਰੱਖਣਾ, ਚੈੱਕ ਕਰਦਾ, ਸਕਰੈਚ ਸਕਰੂਚ ਪੈ ਜਾਂਦਾ ਮਾੜਾ ਮੋਟਾ।
ਪੈ ਜਾਂਦੇ ਨੇ।
ਹਾਂਜੀ ਹਾਂ, ਵਰਕਿੰਗ ਸਾਰੀ ਓਕੇ ਵੀਰੇ, ਅੰਦਰੋਂ ਖੋਲ ਕੇ ਪਤਾ ਲੱਗ ਜਾਂਦਾ ਸਾਰਾ ਕੁਛ ਆਪਾਂ ਨੂੰ।
ਬਾਕੀ ਵਰਕਿੰਗ ਵਰਕਿੰਗ ਸਾਰਾ ਕੁਝ ਓਕੇ ਹੈ। ਹਾਂ,
ਵੈਸੇ ਵੈਸੇ ਹੀ ਥੋੜਾ ਮੋਟਾ ਸਕਰੈਚ ਹੋ ਜਾ, ਅਗਲਾ ਫਿਰ ਕੋਈ ਲੈਂਦਾ ਨਹੀਂ ਹੈਗਾ, ਅਗਲਾ ਕਹਿੰਦਾ ਐਵੇਂ ਪੰਤਾਲੀ ਹਜ਼ਾਰ ਲਾਣਾ, ਠੀਕ ਹੈ ਨਾ, ਅਗਲਾ ਤਾਂ ਕਰਕੇ ਲੈਂਦਾ ਨਹੀਂ।
ਸਕਰੈਚ ਹੁੰਦੇ ਨੇਗੇ। ਹਾਂ ਠੀਕ ਹੈ, ਹਾਂ
ਤੁਸੀਂ ਚੈੱਕ ਕਰਿਓ, ਜਮੀ ਨਹੀਂ, ਅਗਲਾ ਸਕਰੈਚ ਵਾਲੀ ਕਹਿ ਦਿੰਦਾ ਥੋੜਾ ਮੋਟਾ ਹੁੰਦਾ ਇੰਨਾ, ਅੱਧਿਆਂ 'ਚ ਤਾਂ ਹੈ ਵੀ ਨਹੀਂ।
ਹਾਂ, ਹਲਕਾ ਫੁਲਕਾ ਹੀ ਹੁੰਦਾ।
ਆ ਦੇਖੋ, ਆਹ ਨਾ ਟੱਚ ਵਾਲੀ ਆ,
ਹਾਂ, ਅੱਛਾ, ਫੁੱਲੀ ਟੱਚ ਆ ਪੈਨਲ ਹੈ।
ਟੱਚ ਆ। ਹਾਂਜੀ ਹਾਂ, ਇਹ
ਓਕੇ, ਹੁਣ ਤੁਹਾਨੂੰ ਇੱਥੇ ਪੰਤਾਲੀ ਦੀ ਨਹੀਂ ਮਿਲਦੀ, ਮੈਂ ਪਹਿਲਾਂ ਗੱਲ ਕਹਿ ਦਿੰਦਾ, ਤੁਹਾਨੂੰ ਉਹ ਰੇਟ 'ਚ ਦੇ ਦਾਂਗੇ, ਕਦੇ ਨਾ ਸੁਣਿਆ ਹੀ ਗੱਲ ਹੋਊਗੀ। ਹੁਣ ਇਹਨਾਂ ਦੀ ਕੀਮਤ ਵੀਰੇ ਚਾਲੀ ਪੰਤਾਲੀ ਹਜ਼ਾਰ ਹੈਗੀ ਹੈ।
ਹਾਂਜੀ ਹਾਂ,
ਹਲਕਾ ਫੁਲਕਾ ਸਕਰੈਚ ਆ, ਬ੍ਰਾਂਡ ਨਿਊ ਡੱਬਾ ਬੰਦ ਮਸ਼ੀਨਾਂ ਨੇ। ਜਿਹੜੀ ਤਾਂ ਵੀਰੇ ਫਰੰਟ ਲੋਡ ਨੇ, ਆਪਣੇ ਕੋਲ ਕਿੰਨੇ ਪੀਸ ਪਏ ਨੇ ਫਰੰਟ ਲੋਡ ਦੇ?
ਅੱਠ ਪੀਸ ਨੇ ਬਈ।
ਅੱਠ ਪੀਸ ਪਏ ਨੇ ਫਰੰਟ ਲੋਡ ਦੇ, ਆਹ ਪਏ ਨੇ, ਜਿਨ੍ਹਾਂ ਦੀ ਕੀਮਤ ਬਾਜ਼ਾਰੂ ਚਾਲੀ ਪੰਤਾਲੀ ਹਜ਼ਾਰ, ਆਪਣੇ ਕੋਲ ਅੱਠਾਂ ਦੇ ਵਿੱਚੋਂ ਵੀਰੇ ਭਰਾ ਕੋਈ ਮਰਸ਼ਾਂਟੀ ਮਾਰ ਕੇ ਲੈ ਕੇ ਜਾਊਗਾ।
ਹਾਂਜੀ ਹਾਂ, ਨਾਲੇ ਦੇਖੋ ਜੀ, ਦੂਰੋਂ ਪਤਾ ਵੀ ਲੱਗਦਾ, ਦੇਖੋ ਪਈ ਹੈ ਮਸ਼ੀਨ ਨੂੰ ਧੱਕ ਪੈਂਦੀ ਨਾ ਪਈ ਦੀ
ਪੈਂਦੀ ਹੈ ਵੀਰੇ, ਪੰਤਾਲੀ ਹਜ਼ਾਰ ਥੋੜਾ ਨਹੀਂ ਹੁੰਦਾ। ਠੀਕ ਹੈ, ਪੰਤਾਲੀ ਹਜ਼ਾਰ ਵਾਲੀ ਚੀਜ਼ ਆਪਾਂ ਕਿੰਨੇ ਦੇ ਦਾਂਗੇ?
ਐ ਪਈ। ਸਤਾਰਾਂ ਹਜ਼ਾਰ ਦੀ।
ਸਿਰਫ ਸਤਾਰਾਂ ਹਜ਼ਾਰ ਰੁਪਏ ਦੀ ਆਹ ਮਸ਼ੀਨ ਤੁਹਾਡੀ ਹੋ ਸਕਦੀ ਹੈਗੀ ਆਰਾਮ ਦੇ ਨਾਲ। ਇਹ ਤਾਂ ਕੱਲੀ ਇਹ ਆ ਤੁਹਾਨੂੰ ਇੱਕ ਚੀਜ਼ ਸਿਰਫ। ਤੇ ਆਹ ਪਈਆਂ ਨੇ ਆਪਣੇ ਕੋਲ ਟੋਪ ਲੋਡ ਦੀਆਂ, ਟੋਪ ਲੋਡ ਦੇ ਆਪਣੇ ਕੋਲ ਪੀਸ ਵੱਧ ਨਾ ਵੀਰੇ।
ਨੌ ਆ ਬਈ, ਨੌ।
ਲਓ ਵੀ ਨੌ ਦਸ ਪੀਸ ਆਪਣੇ ਕੋਲ ਇਹ ਪਏ ਨੇਗੇ। ਹੁਣ ਇਹ ਤੀਹ ਪੈਂਤੀ ਹਜ਼ਾਰ ਦੀ ਤੁਹਾਨੂੰ ਪਤਾ ਮਿਲਦੀ ਹੈ, ਬਸ ਸਕਰੈਚ ਵਾਲੀ ਆ, ਡੱਬਾ ਬੰਦ ਹੈ, ਨਵੀਂ ਆ, ਸਾਰਾ ਕੁਝ ਓਕੇ ਦੀ ਰਿਪੋਰਟ ਹੈ। ਇਹਦਾ ਕੀ ਰੇਟ ਰਹੂਗਾ ਵੀਰੇ?
ਇਹ ਤੇਰਾਂ ਹਜ਼ਾਰ ਦੀ ਦੇ ਦਾਂਗੇ।
ਲੈ ਬਈ, ਬਾਈ ਕਹਿੰਦਾ ਇਹ ਦੇ ਦਾਂਗੇ ਆਪਾਂ ਤੇਰਾਂ ਹਜ਼ਾਰ ਦੀ, ਕਿਹੜੀ ਮਰਜ਼ੀ ਛਾਂਟੀ ਮਾਰ ਕੇ ਲੈ ਜਾਓ। ਤੇ ਇੱਕ ਚੀਜ਼ ਹੋਰ ਕਹਿ ਦਿੰਦਾ ਬਾਈ, ਦੋ ਤੋਂ ਤਿੰਨ ਦਿਨਾਂ ਦੇ ਵਿੱਚ ਵਿੱਚ ਸਾਰਾ ਸਟਾਕ ਖਤਮ ਹੋ ਜੂ। ਮੈਂ ਪਹਿਲਾਂ ਕਹਿ ਦਿੰਦਾ, ਜਿਹੜੇ ਭਰਾ ਕੋਈ ਦੂਰੋਂ ਆਉਣ ਦੀ ਸੋਚ ਰਿਹਾ ਕਿ ਬਈ ਆਪਾਂ, ਕਿਉਂਕਿ ਬਈ ਕਈ ਵਾਰ ਹੋ ਜਾਂਦਾ ਅਗਲਾ ਸੱਠ ਸੱਤਰ ਕਿਲੋਮੀਟਰ ਤੋਂ ਆ ਜਾਂਦਾ, ਇੱਕ ਤਾਂ ਬਿਨਾਂ ਫੋਨ ਕਰੇ ਨਾ ਆਇਓ, ਪਹਿਲਾਂ ਕਹਿ ਦਿੰਦਾ ਮੈਂ, ਕਿਉਂਕਿ ਜਿਹੜਾ ਕੋਈ ਭਰਾ ਦੂਰ ਦੂਰੋਂ ਦੇਖ ਰਿਹਾ, ਫੋਨ ਕਰਕੇ ਕਨਫਰਮ ਕਰ ਲਿਓ ਵੀਰ ਬਣ ਕੇ ਬਈ ਯਾਰ ਸਟਾਕ ਹੈਗਾ ਨਹੀਂ ਹੈਗਾ।
ਹਾਂਜੀ ਹਾਂ, ਸਹੀ ਗੱਲ ਹੈ ਜੀ।
ਤੁਹਾਨੂੰ ਸਾਰਿਆਂ ਨੂੰ ਸਿਆਣੇ ਹੋ, ਪੀਸ ਵੀਹ ਤੋਂ ਇੱਕੀ ਨੇ, ਲੈਣ ਵਾਲੇ ਗਿਣਤੀ ਦੇ ਵਿੱਚ ਹਜ਼ਾਰਾਂ ਨੇ। ਤਾਂ ਕਰਕੇ ਜਿੰਨੇ ਭਰਾ ਦੇਖ ਰਹੇ ਹੋ, ਦਿੱਤੇ ਨੰਬਰ ਤੇ ਕੰਟੈਕਟ ਕਰਕੇ, ਬਾਈ ਦਾ ਆਪਾਂ ਸਕਰੀਨ ਤੇ ਨੰਬਰ ਚਲਾ ਰੱਖਿਆ ਹੈਗਾ, ਇੱਥੇ ਕਾਲ ਕਰਕੇ ਕਨਫਰਮ ਕਰ ਲਿਓ ਕਿਤੇ ਵੀਰੇ ਸਟਾਕ ਦੇ ਵਿੱਚ ਮਸ਼ੀਨਾਂ ਪਈਆਂ ਤਾਂ ਅਸੀਂ ਆਈਏ। ਜੇ ਤੁਸੀਂ ਆਓਗੇ ਵੀ ਤਾਂ ਉਹਦਾ ਵੀਰੇ ਥੋੜਾ ਬਹੁਤ ਉਹ ਪਵਾ ਲਿਓ, ਆਪਾਂ ਕਹਦੇ ਵੀ ਸਾਈ ਪਾ ਦਿੰਦੇ ਨੇ ਜਿਵੇਂ ਹਨਾ, ਪੰਜ ਸੌ ਹਜ਼ਾਰ ਰੁਪਏ ਜਿੰਨਾ ਵੀ ਤੁਹਾਡਾ ਉਹ ਪਵਾ ਕੇ ਆਪਦੀ ਸਾਈਡ ਤੇ ਬੁੱਕ ਕਰਾ ਲਿਓ, ਵੀ ਬਾਈ ਹੋਰ ਪਿੱਛੋਂ ਕੋਈ ਗਾਹਕ ਆਊ ਉਹਨੂੰ ਦੋਗੇ ਨਹੀਂ, ਹਨਾ ਜੀ।
ਹਾਂਜੀ ਹਾਂ। ਹਾਂਜੀ।
ਸਕਰੀਨ ਤੇ ਨੰਬਰ ਚੱਲ ਰਿਹਾ, ਬਾਕੀ ਹੋ ਸਕੇ ਤਾਂ ਸ਼ੇਅਰ ਕਰ ਦਿਓ ਤਾਂ ਜੋ ਉਹਨਾਂ ਭਰਾਵਾਂ ਤੱਕ ਪਹੁੰਚ ਜੇ ਜਿਹੜੇ ਯਾਰ ਸਕਰੈਚ ਵਾਲੀਆਂ ਵਾਸ਼ਿੰਗ ਮਸ਼ੀਨਾਂ ਲੱਭ ਰਹੇ ਨੇ। ਬਾਕੀ ਸਾਰੇ ਭਰਾਵਾਂ ਧੰਨਵਾਦ ਜੀ।